ਸੰਤ ਕਾ ਨਿੰਦਕੁ ਮਹਾ ਅਤਤਾਈ। ਸੰਤ ਕਾ ਨਿੰਦਕੁ ਖਿਨੁ ਟਿਕਨੁ ਨ ਪਾਈ। ਸੰਤ ਕਾ ਨਿੰਦਕੁ ਮਹਾ ਹਤਿਆਰਾ। ਸੰਤ ਕਾ ਨਿੰਦਕੁ ਪਰਮੇਸਰ ਮਾਰਾ। ਸੰਤ ਕਾ ਨਿੰਦਕੁ ਰਾਜ ਤੇ ਹੀਨੁ। ਸੰਤ ਕਾ ਨਿੰਦਕੁ ਦੁਖੀਆ ਅਰੁ ਦੀਨੁ। ਸੰਤ ਕੇ ਨਿੰਦਕ ਕਉ ਸਰਬ ਰੋਗ। ਸੰਤ ਕੇ ਨਿੰਦਕ ਕਉ ਸਦਾ ਬਿਜੋਗ। ਸੰਤ ਕੀ ਨਿੰਦਾ ਦੋਖ ਮਹਿ ਦੋਖ। ਨਾਨਕ ਸੰਤ ਭਾਵੈ ਤਾ ਉਸ ਕਾ ਭੀ ਹੋਇ ਮੋਖੁ। ਸੰਤ ਕਾ ਨਿੰਦਕੁ ਮਹਾ ਅਤਤਾਈ। ਸੰਤ ਕਾ ਨਿੰਦਕੁ ਖਿਨੁ ਟਿਕਨੁ ਨ ਪਾਈ। ਸੰਤ ਕਾ ਨਿੰਦਕੁ ਮਹਾ ਹਤਿਆਰਾ। ਸੰਤ ਕਾ ਨਿੰਦਕੁ ਪਰਮੇਸਰ ਮਾਰਾ। ਸੰਤ ਕਾ ਨਿੰਦਕੁ ਰਾਜ ਤੇ ਹੀਨੁ। ਸੰਤ ਕਾ ਨਿੰਦਕੁ ਦੁਖੀਆ ਅਰੁ ਦੀਨੁ। ਸੰਤ ਕੇ ਨਿੰਦਕ ਕਉ ਸਰਬ ਰੋਗ। ਸੰਤ ਕੇ ਨਿੰਦਕ ਕਉ ਸਦਾ ਬਿਜੋਗ। ਸੰਤ ਕੀ ਨਿੰਦਾ ਦੋਖ ਮਹਿ ਦੋਖ। ਨਾਨਕ ਸੰਤ ਭਾਵੈ ਤਾਂ ਉਸ ਕਾ ਭੀ ਹੋਇ ਮੋਖੁ। ਸੰਤ ਕੀ ਨਿੰਦਾ ਦੋਖ ਮਹਿ ਦੋਖ। ਨਾਨਕ ਸੰਤ ਭਾਵੈ ਤਾ ਉਸ ਕਾ ਭੀ ਹੋਇ ਮੋਖੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ। ਜਦੋਂ ਅਕਲ ਇੰਨੀ ਭ੍ਰਸ਼ਟ ਹੋ ਜਾਏ ਨਾ, ਆਪ ਆਪਣੇ ਗੁਰੂ ਜਨਾਂ ਦੀ ਨਿੰਦਾ ਕਰਨ ਬਹਿ ਜਾਈਏ, ਤਾਂ ਉਹ ਅਤ ਹੁੰਦੀ ਹੈ, ਯਾਨੀ ਕਿ ਉਹ ਸਿਰੇ ਦਾ ਦਿਮਾਗ ਭ੍ਰਸ਼ਟ ਹੋਇਆ ਹੁੰਦਾ ਉਸ ਵੇਲੇ। ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ, ਫਿਰ ਟਿਕਾ ਕਿੱਥੇ? ਸ਼ਾਂਤੀ ਟਿਕਾ ਜਿਸ ਗੁਰੂ ਨੇ ਦੇਣੀ ਹੈ, ਉਹਦੇ ਨਾਲ ਤਾਂ ਵਿਗਾੜ ਲਈ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਅਪਰਾਧ ਤਾਂ ਬਹੁਤ ਹੁੰਦੇ ਦੁਨੀਆ ਦੇ ਵਿੱਚ, ਹਤਿਆਰੇ ਵੀ ਹਨ, ਪਰ ਜਿਹੜੇ ਇਸ ਦਰਜੇ ਦੀ ਜਿਹੜੀ ਮਾਨਸਿਕਤਾ ਹੈ ਨਾ, ਜਿਹੜੀ ਆਪਣੇ ਗੁਰੂਆਂ ਨੂੰ ਹੀ ਨਿੰਦਣ ਬਹਿ ਜੇ, ਉਹ ਫਿਰ ਮਹਾ ਹਤਿਆਰੇ ਦੇ ਬਰਾਬਰ ਹੁੰਦੀ ਹੈ, ਛੋਟੇ ਮੋਟੇ ਹਤਿਆਰੇ ਦੇ ਬਰਾਬਰ ਨਹੀਂ। ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਕਿਉਂਕਿ ਉਸਨੇ ਆਪ ਪਰਮੇਸ਼ਰ ਨਾਲ ਹੀ ਵੈਰ ਲੈ ਲਿਆ ਨਾ। ਕਿਉਂਕਿ ਜੋ ਭਗਤ ਜਨ ਹੁੰਦੇ ਆ, ਉਹਨਾਂ ਦੇ ਹਿਰਦੇ ਵਿੱਚ ਤਾਂ ਪਰਮੇਸ਼ਰ ਹੁੰਦਾ। ਸੰਤ ਕਾ ਨਿੰਦਕ ਰਾਜ ਤੇ ਹੀਨ, ਸੰਤ ਕਾ ਨਿੰਦਕ ਦੁਖੀਆ ਅਰ ਦੀਨ। ਆਪਾਂ ਪ੍ਰਭੂ ਦੀ ਔਲਾਦ ਆ, ਪ੍ਰਭੂ ਦੇ ਬੱਚੇ ਆ ਆਪਾਂ। ਆਪਾਂ ਨੂੰ ਪ੍ਰਭੂ ਨੇ ਆਪਣੇ ਰਾਜਕੁਮਾਰ ਦੀ ਤਰ੍ਹਾਂ, ਯਾਨੀ ਕਿ ਕਿਉਂਕਿ ਪ੍ਰਭੂ ਸਭ ਤੋਂ ਵੱਡਾ ਰਾਜਾ ਹੈ ਨਾ, ਪਰ ਉਹ ਜਿਹੜਾ ਰਾਜ ਭਾਗ ਹੈ ਜੋ ਆਪਣੀ ਕਿਸਮਤ ਵਿੱਚ ਹੁੰਦਾ ਨਾ, ਉਹ ਸਾਰਾ ਹੀ ਖੁੱਸ ਜਾਂਦਾ ਹੈ ਇਸ ਕਰਮ ਕਰਕੇ। ਸੰਤ ਕਾ ਨਿੰਦਕ ਦੁਖੀਆ ਅਰ ਦੀਨ, ਫਿਰ ਆਪਣੀ ਦੁਖੀਆ ਤੇ ਗਰੀਬਾਂ ਵਾਲਾ ਹੀ ਜੀਵਨ ਰਹਿੰਦਾ ਹੈ, ਸੁੱਖ ਨਹੀਂ ਫਿਰ ਆਪਣੀ ਜ਼ਿੰਦਗੀ ਚ ਹੁੰਦਾ। ਸੰਤ ਕੇ ਨਿੰਦਕ ਕੋ ਸਰਬ ਰੋਗ, ਮਾਨਸਿਕ ਰੋਗ, ਸਰੀਰਕ ਰੋਗ, ਜੋ ਵੀ ਤਣਾਅ, ਸਾਰੇ ਰੋਗ ਹੀ ਸਰੀਰ ਨੂੰ ਲੱਗ ਜਾਂਦੇ ਨੇ। ਇਹੋ ਜਿਹੀ ਵਿਕਰਿਤ ਮਾਨਸਿਕਤਾ ਦੇ ਨਾਲ ਕਦੇ ਵੀ ਤੰਦਰੁਸਤੀ ਪ੍ਰਾਪਤ ਨਹੀਂ ਹੁੰਦੀ। ਰੋਗ ਹੀ ਰੋਗ ਹੁੰਦੇ ਨੇ, ਬਲਕਿ ਸਾਰੇ ਹੀ ਰੋਗ ਲੱਗ ਜਾਂਦੇ ਨੇ। ਸੰਤ ਕੇ ਨਿੰਦਕ ਕੋ ਸਦਾ ਵਿਜੋਗ। ਸੰਜੋਗ ਤਾਂ ਤਾਂ ਹੀ ਹੈ ਨਾ ਜਦੋਂ ਆਤਮਾ ਦਾ ਪਰਮਾਤਮਾ ਨਾਲ ਮਿਲਨ ਹੋਵੇ, ਉਹ ਗੁਰੂ ਦੀ ਕਿਰਪਾ ਨਾਲ ਹੁੰਦਾ। ਤੇ ਉਹ ਜੜ ਤੋਂ ਹੀ ਆਪਾਂ ਜਦੋਂ ਖਰਾਬ ਚਲੇ ਗਏ ਨਾ, ਪੁੱਠੇ ਚਲੇ ਗਏ, ਫਿਰ ਕਿੱਥੇ ਸੰਜੋਗ, ਫਿਰ ਤਾਂ ਵਿਜੋਗ ਹੀ ਵਿਜੋਗ ਹੈ, ਵਿਛੋੜਾ ਹੀ ਵਿਛੋੜਾ। ਸੰਤ ਕੀ ਨਿੰਦਾ ਦੋਖ ਮੈਂ ਦੋਖ। ਗਲਤੀਆਂ ਸਭ ਤੋਂ ਹੁੰਦੀਆਂ, ਪਰ ਗਲਤੀਆਂ ਚੋਂ ਵੀ ਸਭ ਤੋਂ ਮਹਾ ਮਹਾ ਗਲਤੀ ਹੈ ਨਾ, ਵੱਡੀ ਗਲਤੀ ਉਹ ਇਹ ਹੁੰਦੀ ਹੈ ਕਿ ਆਪਣੇ ਗੁਰੂ ਜਨਾਂ ਨੂੰ, ਭਗਤ ਜਨਾਂ ਨੂੰ ਆਪਾਂ ਨਿੰਦਣ ਬਹਿ ਜਾਈਏ। ਨਾਨਕ ਸੰਤ ਭਾਵੇ ਤਾਂ ਉਸ ਕਾ ਵੀ ਹੋਏ ਮੋਖ। ਲੇਕਿਨ ਗੁਰੂ ਜਨ, ਭਗਤ ਜਨ, ਸੰਤ ਜਨ ਇਹ ਪ੍ਰਭੂ ਦਾ ਰੂਪ ਹੁੰਦੇ ਹਨ। ਇਹ ਖਿਮਾ ਵੀ ਬਹੁਤ ਛੇਤੀ ਕਰਦੇ ਹਨ, ਦਿਆਲੂ ਹੁੰਦੇ ਹਨ। ਜੇ ਆਪਾਂ ਆਪਣੀ ਗਲਤੀ ਮੰਨੀਏ, ਆਪਾਂ ਸ਼ਰਨ ਵਿੱਚ ਜਾਈਏ, ਤੇ ਆਪਣੀ ਵੀ ਗਤ ਹੋਵੇਗੀ, ਆਪਣੀ ਵੀ ਮੁਕਤੀ ਜ਼ਰੂਰ ਹੋਵੇਗੀ। ਤਾਂ ਉਸ ਕਾ ਵੀ ਹੋਏ ਮੋਖ। ਨਾਨਕ ਸੰਤ ਭਾਵੇ ਤਾਂ ਉਸ ਕਾ ਵੀ ਹੋਏ ਮੋਖ। ਜੇ ਆਸ਼ੀਰਵਾਦ ਕਰ ਦੇਣ ਤਾਂ ਫਿਰ ਇਹੋ ਜਿਹੀ ਮਾਨਸਿਕਤਾ ਦਾ ਵੀ ਕਲਿਆਣ ਹੋ ਜਾਂਦਾ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।